ਵਿਚਾਰੀ?
ਆ ਵਿਧਵਾ।
ਉਹ ਕਿੱਥੇ ਆ?
ਬਿੰਦੇ।
ਇਹ ਵੀਰ ਗਲੀ ਗਲੀ ਭਕਾਨੇ ਵੇਚਦਾ ਤੇ ਇਹਦਾ ਮੁੰਡਾ ਸੀ ਤਕਰੀਬਨ 18 ਸਾਲ ਦਾ, ਜਦੋਂ ਘਰੋਂ ਨਿਕਲ ਗਿਆ ਵਿਚਾਰਾ। ਪਿਛਲੀ ਹੋਲੀ ਦੀ ਗੱਲ ਆ। ਮਾਨਸਿਕ ਤੌਰ ਤੇ ਥੋੜਾ ਬਿਮਾਰ ਵੀ ਸੀ ਤੇ ਉਹ ਵਿਚਾਰਾ ਪਹਿਲੇ ਵੀ ਘਰੋਂ ਜਾਂਦਾ ਰਿਹਾ ਸੀ ਤੇ ਲੱਭ ਲੁੱਭ ਕੇ ਲੈ ਆਉਂਦੇ ਰਹੇ ਆ ਉਹਨੂੰ, ਜਾਂ ਕਈ ਵਾਰ ਆਪ ਹੀ ਵਾਪਸ ਆ ਜਾਂਦਾ ਰਿਹਾ। ਲੇਕਿਨ ਹੁਣ 1 ਸਾਲ ਤੋਂ ਵਿਚਾਰਾ ਉਹ ਲਾਪਤਾ ਵਾ ਤੇ ਉਹਦਾ ਕੁਝ ਵੀ ਪਤਾ ਨਹੀਂ ਚੱਲ ਰਿਹਾ। ਮਾਂ ਮੁੰਡੇ ਦੀ ਨਹੀਂ ਸੀ ਹੈਗੀ, ਯਾਨੀ ਕਿ ਬੰਦੇ ਦੀ ਪਤਨੀ ਨਹੀਂ ਸੀ ਹੈਗੀ, ਤੇ ਦਾਦੀ ਉਹਦੀ ਦੇਖਭਾਲ ਕਰਦੀ। ਦਾਦੀ ਵਿਚਾਰੀ ਪਰੇਸ਼ਾਨ ਆ, ਉਹਦੇ ਨਾਲ ਲੱਭ ਲੱਭ ਕੇ ਸਾਰਾ ਜਿਹੜਾ ਮਤਲਬ ਰਿਪੋਰਟਸ ਵੀ ਲਿਖਾਈ ਹੈ ਪੁਲਿਸ ਵਿੱਚ, ਫਿਰ ਇਹ ਅਖਬਾਰਾਂ 'ਚ ਵੀ ਖਬਰਾਂ ਦਿੱਤੀਆਂ, ਲੇਕਿਨ ਉਹ ਪਤਾ ਨਹੀਂ ਚੱਲ ਰਿਹਾ। ਤੇ ਚਲੋ ਹੁਣ ਆਪਣੀ ਕੋਸ਼ਿਸ਼ ਹੀ ਕਿ ਤੁਹਾਡੇ ਵਰਗੇ ਪੱਤਰਕਾਰ ਭਰਾ ਜਿਹੜੇ ਇਹਦਾ ਸਾਥ ਦੇਣ ਸੋਸ਼ਲ ਮੀਡੀਆ ਦੇ ਰਾਹੀਂ।
ਤੁਹਾਡੇ ਧਿਆਨ ਵਿੱਚ ਕਿੱਦਾਂ ਆਇਆ ਮਾਮਲਾ?
ਸਾਡੇ ਧਿਆਨ ਵਿੱਚ ਇਦਾਂ ਹੈ ਕਿ ਇਹ ਮੁੰਡਾ ਜਿਹੜਾ ਵਿਚਾਰਾ ਗੁੰਮ ਹੈ, ਇਹਦੀ ਭੂਆ ਵਿਧਵਾ, ਉਹ ਵੀ ਨਾ ਉਧਰੋਂ ਕਿਤੋਂ ਰਾਸ਼ਨ ਲੈਣ ਆਉਂਦੀ ਹੈ ਕਿਸੇ ਸੰਸਥਾ ਤੋਂ, ਤੇ ਉੱਥੋਂ ਫਿਰ ਗੱਲ ਚੱਲੀ ਤੇ ਗੱਲ ਕਰਦੇ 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 ਫਿਰ ਮੈਂ ਮਤਲਬ ਤੁਹਾਡੇ ਨਾਲ, ਤੁਹਾਡਾ ਫੋਨ ਆਇਆ, ਤੁਸੀਂ ਵੀ।
ਕੱਲਾ ਕੱਲਾ ਇਹਨਾਂ ਦਾ ਬੇਟਾ?
ਇਹਨਾਂ ਦਾ ਬੇਟਾ ਕੱਲਾ ਕੱਲਾ।
ਕੀ ਕਰਦੇ ਆ?
ਇਹ ਵਿਚਾਰੇ ਗੁਬਾਰੇ ਵੇਚਦੇ ਆ। ਔਰ ਇਹ ਦੇਖੋ ਜੀ, ਦਾਦੀ ਦਾ ਹਾਲ ਦੇਖੋ। ਦਾਦੀ ਵਿਚਾਰੀ ਮਤਲਬ ਪਹਿਲੇ ਵੀ ਇਹਨਾਂ ਬਾਰੇ ਸੁਣਿਆ ਕਿ ਬਹੁਤ ਬਿਮਾਰ ਰਹਿੰਦੇ ਆ, ਬਹੁਤ ਜ਼ਿਆਦਾ ਜਿਹੜਾ ਮਤਲਬ ਟੈਨਸ਼ਨ ਲਈਦੀ ਆ, ਹੁੰਦੀ ਹੈ ਜਿਹਦਾ ਮਤਲਬ ਇੱਕ ਪੋਤਰਾ ਹੋਵੇ ਔਰ ਘਰੋਂ ਗਾਇਬ ਹੋ ਜੇ। ਮੈਂ ਤੇ ਜਿਹੜੀਆਂ ਸਰਕਾਰੀ ਸੰਸਥਾਵਾਂ, ਮੈਂ ਉਹਨਾਂ ਅੱਗੇ ਪ੍ਰਾਰਥਨਾਵਾਂ ਕਰਦਾ ਕਿ ਦੇਖੋ, ਜਿੱਦਾਂ ਕੁਝ ਚਾਈਲਡ ਹੈਲਪਲਾਈਨ ਆ, ਕਿਉਂਕਿ ਜਦੋਂ ਘਰੋਂ ਗਿਆ ਸੀ ਉਹ 18 ਸਾਲ ਦਾ ਸੀ, 18 ਸਾਲ ਤੋਂ ਵੀ ਛੋਟੀ ਉਮਰ ਦਾ ਸੀ, ਤੇ ਉਹ ਵੀ ਕੇਸ ਨੂੰ ਥੋੜਾ ਬਹੁਤਾ ਮਤਲਬ ਆਪਣੇ ਹਿਸਾਬ ਨਾਲ ਦੇਖਣ ਪਰਖਣ। ਔਰ ਪੁਲਿਸ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ।
ਕਿਸੇ ਨੂੰ ਮਿਲਦਾ ਹੈ ਤੇ ਕਿਹੜੇ ਨੰਬਰ ਤੇ ਸੰਪਰਕ ਕਰ ਸਕਦੇ ਆ? ਆਪਣਾ ਨੰਬਰ ਬੋਲ ਦਿਓ।
ਨੰਬਰ ਮੇਰਾ ਲੈ ਲਓ, 9877383023।
ਇੱਕ ਵਾਰ ਰਿਪੀਟ ਕਰੋ।
9877738023, 9877383023।
ਜਾਂ ਫਿਰ ਗੁਰਦਾਸਪੁਰ ਥਾਣੇ ਨਾਲ ਸੰਪਰਕ।
ਜਾਂ ਗੁਰਦਾਸਪੁਰ ਥਾਣੇ ਨਾਲ ਸੰਪਰਕ ਕੀਤਾ ਜਾਏ। ਔਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਲੋਕਾਂ ਤੱਕ ਪਹੁੰਚਾਇਆ ਜਾਵੇ। ਤੁਹਾਡਾ ਇੱਕ ਸ਼ੇਅਰ, ਤੁਸੀਂ ਘਰ ਬੈਠੇ ਬੈਠੇ, ਆਪਣੀ ਰਜ਼ਾਈ 'ਚ ਬੈਠੇ ਬੈਠੇ ਤੁਸੀਂ ਇਸ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕਰ ਸਕਦੇ ਹੋ, ਸਿਰਫ ਇਸ ਖਬਰ ਨੂੰ ਸ਼ੇਅਰ ਕਰਕੇ। ਵੱਧ ਤੋਂ ਵੱਧ ਜੇ ਤੁਹਾਡੇ ਰਿਸ਼ਤੇਦਾਰ ਕੋਈ ਪਠਾਨਕੋਟ, ਅੰਮ੍ਰਿਤਸਰ ਜਾਂ ਲੁਧਿਆਣੇ ਜਾਂ ਦੇਸ਼ ਦੇ ਕਿਸੇ ਵੀ ਕੋਨੇ 'ਚ ਰਹਿੰਦੇ, ਉਹਨਾਂ ਤੱਕ ਇਹ ਖਬਰ ਪਹੁੰਚਾਓ। ਦੇਖੋ, ਕਈ ਵਾਰੀ ਕੀ ਹੁੰਦਾ ਕਿ ਮਤਲਬ ਸਾਡੇ ਲਾਗੇ ਛਾਗੇ ਹੁੰਦਾ, ਲੇਕਿਨ ਪਤਾ ਨਾ ਹੋਣ ਦੇ ਕਾਰਨ ਜਿਹੜਾ ਨਾ, ਪਿੱਛੇ ਵੀ ਇਦਾਂ ਹੀ ਹੋਇਆ ਕਿ ਇੱਕ ਲੜਕਾ ਜਿਹੜਾ ਵਿਚਾਰਾ 2-3 ਮਹੀਨਿਆਂ ਤੋਂ ਘਰੋਂ ਗਾਇਬ ਹੋ ਗਿਆ ਸੀ, ਲੇਕਿਨ ਸੋਸ਼ਲ ਮੀਡੀਆ ਦੇ ਰਾਹੀਂ ਜਦੋਂ ਦੀ ਖਬਰਾਂ ਫੈਲੀਆਂ ਤੇ ਉਹ ਪਤਾ ਲੱਗ ਗਿਆ ਕਿ ਕਿੱਥੇ ਹੈ। ਤੇ ਮੈਂ ਚਾਹਾਂਗਾ ਕਿ ਇਸ ਲੜਕੇ ਨਾਲ ਵੀ ਇਦਾਂ ਹੀ ਹੋਵੇ ਕਿ ਇਹ ਵਿਚਾਰਾ ਪਿਓ ਤੇ ਦਾਦੀ, ਭੂਆ ਪਰੇਸ਼ਾਨ ਆ, ਤੇ ਤੁਹਾਡੇ ਇੱਕ ਸ਼ੇਅਰ ਨਾਲ, ਤੁਹਾਡੀ ਖਬਰ ਇੱਕ ਦੂਜੇ ਨਾਲ ਸ਼ੇਅਰ ਕਰਨਾ, ਲੜਕਾ ਜੇ ਲੱਭ ਜੇ ਤੇ ਬਹੁਤ ਤੁਹਾਡੀ ਮਿਹਰਬਾਨੀ ਹੋਏਗੀ।
ਇਹਦਾ ਨਾਂ ਸੀ, ਮੇਰਾ ਨਾਂ ਤਾਂ ਧੰਨਾ ਸਿੰਘ।
ਤੇ ਠੀਕ ਨਹੀਂ ਰਹਿੰਦਾ ਰਿਹਾ, ਚੰਗਾ ਭਲਾ ਕੰਮਕਾਰ ਕਰਦਾ ਰਿਹਾ ਆਪਣਾ। ਕੰਮ ਕਰਨ ਤੋਂ ਬਾਅਦ ਮਹਾਰਾਜ ਪਤਾ ਨਹੀਂ ਕੀ ਹੋਇਆ ਕੀ ਨਹੀਂ ਦਿਮਾਗ ਨੂੰ ਇਹਦੇ, ਤੇ ਘਰੋਂ ਚਲੇ ਗਿਆ। ਮੈਂ ਬੜਾ ਇਲਾਜ ਲੂਜ ਵੀ ਕੀਤਾ ਦਾ, ਸਾਰੇ ਮੈਂ ਕੰਮ ਕੀਤੇ, ਜੋ ਜੋ ਮੇਰੇ ਕੋਲ ਹੋਇਆ ਮੈਂ ਕੀਤਾ। ਮਹਾਰਾਜ ਦਾ ਹੱਥ ਜੋੜ ਕੇ ਬੇਨਤੀ, ਮੇਰਾ ਬੱਚਾ ਮੈਨੂੰ ਦਿੱਤਾ ਜਾਏ।
ਕਿੱਥੇ ਕਿੱਥੇ ਲੱਭਿਆ ਉਹਨੂੰ?
ਮੈਂ ਸਾਰੇ ਬੰਨੇ ਮਹਾਰਾਜ ਵੇਖ ਬੈਠਾ ਵਾਂ, ਸਟੇਸ਼ਨਾਂ ਤੇ ਜਾ ਜਾ ਕੇ, ਅੰਮ੍ਰਿਤਸਰ, ਲੁਧਿਆਣੇ, ਸਾਰੇ ਬੰਨੇ, ਆਪਣੇ ਅੰਬਾਲਾ, ਸਹਾਰਨਪੁਰ, ਇੱਥੇ ਤੱਕ ਮੈਂ ਵੇਖ ਆਇਆ ਮਹਾਰਾਜ ਮੈਂ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਪਕਾਨੇ ਪਕੂਨੇ ਵੇਚਣਾ ਮਹਾਰਾਜ ਮੈਂ।
ਘਰ 'ਚ ਕੌਣ ਕੌਣ ਹੈ?
ਘਰ 'ਚ ਮੇਰੀ ਮਾਤਾ, ਮੇਰੀ ਭੈਣ ਹੈ ਤੇ ਮੈਂ ਵਾਂ, ਬਾਕੀ ਕੋਈ ਨਹੀਂ ਮਹਾਰਾਜ। ਮੈਂ ਸਾਥ ਕਿਸੇ ਨੂੰ ਤੇ ਦਿੰਦਾ, ਮੈਂ ਆਪਣਾ ਕਰਨਾ।
ਭੈਣ ਵਿਆਹੀ ਹੈ?
ਨਹੀਂ, ਭੈਣ ਦਾ ਕੀਤਾ ਸੀ ਤੇ ਘਰ ਵਾਲਾ ਉਹ ਪੂਰਾ ਹੋ ਗਿਆ ਉਹਦਾ।
ਵਿਡੋ ਹੈ?
ਹਾਂ, ਹੁਣ ਘਰ ਬੈਠੀ ਦੀ ਹੁਣ ਸਾਡੇ ਇੱਥੇ ਹੀ ਹੈ ਵੀ ਸਾਡੇ ਸਿਰ ਤੇ ਹੀ ਹੈ ਮਹਾਰਾਜ। ਮੈਂ ਜੋ ਲਿਆਉਣਾ ਇਹਨਾਂ ਨੂੰ ਲਿਆ ਕੇ ਦੇਣਾ।
ਕਿੰਨੀ ਦੇਰ ਹੋ ਗਈ ਉਹਨੂੰ ਗਏ?
ਉਹਨੂੰ ਸਾਲਾ ਹੋ ਚੱਲਿਆ ਮਹਾਰਾਜ। ਉਹ ਹੋਲੀਆਂ ਪਿਛਲੀਆਂ ਦਾ
ਕੰਪਲੇਂਟ ਲਿਖਾਈ ਸੀ?
ਗਿਆ ਦਾ ਘਰੋਂ ਪਿਛਲੀਆਂ ਹੋਲੀਆਂ ਦਾ, ਤੇ ਇਹ ਹੋਲੀਆਂ ਦੁਬਾਰੀ ਆ ਰਹੀਆਂ ਨੇ।
ਕੰਪਲੇਂਟ ਲਿਖਾਈ ਸੀ?
ਹਾਂ, ਮੈਂ ਸੀਡੀ ਵੀ ਰਿਪੋਰਟ ਮੈਂ ਤੇ ਦੋ ਤੇ ਤਿੰਨ ਵਾਰੀ ਮਹਾਰਾਜ ਤੇ ਦਿੱਤੀ ਹੈ।